ਇੱਕ ਡਿਸੇਬਲ ਭੈਣ ਇਸ ਘਰ ਦੇ ਵਿੱਚ ਰਹਿੰਦੀ ਪਿੰਡ ਕੁਤੁਬਦੀਨ ਵਿਖੇ। ਭੈਣ ਨੂੰ ਪੁੱਛਦੇ ਹਾਂ ਕਿਸ ਚੀਜ਼ ਦੀ ਲੋੜ ਹੈ। ਘਰ ਨੇ ਪਹਿਲਾਂ ਹੀ ਜ਼ਿੰਦਗੀ ਤਬਾਹ ਕਰਕੇ ਰੱਖਤੀ ਹੈ। ਸਤਿ ਸ਼੍ਰੀ ਅਕਾਲ ਭੈਣ ਮੇਰੀ। ਸਤਿ ਸ਼੍ਰੀ ਅਕਾਲ। ਵਾਹਿਗੁਰੂ। ਭੈਣੇ, ਕਿਸ ਚੀਜ਼ ਦੀ ਲੋੜ ਹੈ ਆਪਾਂ ਨੂੰ?
ਜੀ, ਮੈਨੂੰ ਸਰਕਾਰ ਵੱਲੋਂ ਜੋ ਵੀ ਮੰਨ ਲਓ ਮਿਲ ਸਕਦਾ ਤਾਂ ਮੈਨੂੰ ਜੀ ਦਵਾਇਆ ਜਾਵੇ।
ਮੈਨੂੰ ਦੱਸਿਆ ਸੀ ਭੈਣ ਤੋਂ ਕੱਪੜੇ ਨਹੀਂ ਧੋਏ ਜਾਂਦੇ, ਬੜੀ ਤਕਲੀਫ ਹੁੰਦੀ ਹੈ, ਬੜੀ ਪਰੇਸ਼ਾਨੀ ਹੈ।
ਹਾਂਜੀ।
ਹਾਂ, ਕਿਉਂ?
ਜੀ, ਮੈਂ ਧੋ ਸਕਦੀ ਤਾਂ ਹੱਥਾਂ ਤੇ ਵੀ ਧੋ ਸਕਦੀ ਸੀ, ਪਰ ਹੁਣ ਹਾਲਾਤ ਬਹੁਤ ਮਾੜੇ ਨੇ।
ਕੀ ਹੋ ਗਿਆ?
ਤੁਰਿਆ ਨਹੀਂ ਜਾਂਦਾ।
ਇਹ ਲੱਤਾਂ ਕੰਮ ਨਹੀਂ ਕਰਦੀਆਂ?
ਨਹੀਂ।
ਮੈਨੂੰ ਦੱਸਿਆ ਗਿਆ ਸੀ ਕੱਪੜੇ ਧੋਣ ਨੂੰ ਬੜੇ ਪਰੇਸ਼ਾਨ ਹੋ ਸੀ।
ਹਾਂਜੀ।
ਹਾਂ।
ਹਾਂਜੀ।
ਤੇ ਇੱਕ ਵਾਸ਼ਿੰਗ ਮਸ਼ੀਨ ਲੈ ਕੇ ਆਏ ਤੁਹਾਡੇ ਲਈ।
Thank you ਬਾਬਾ।
ਸੰਗਤ ਦਾ ਬਹੁਤ ਸ਼ੁਕਰ ਹੈ ਵਾਹਿਗੁਰੂ। ਐਦਾਂ ਦੇ ਘਰਾਂ ਦੇ ਵਿੱਚ ਤੁਹਾਡੀ ਆਪਣੀ ਟੀਮ ਲਗਾਤਾਰ ਜਾ ਰਹੀ ਹੈ। ਬਾਬਾ ਜੀ, ਭੈਣ ਦੇ ਪੈਰ ਨਹੀਂ ਕੰਮ ਕਰਦੇ।
ਅੱਛਾ ਜੀ।
ਹਨਾ, ਪਿੰਡ ਚੋਂ ਕਿਸੇ ਨੇ ਸੁਨੇਹਾ ਲਾਇਆ ਸੀ ਸਾਨੂੰ ਕਿ ਭੈਣ ਨੂੰ ਵਾਸ਼ਿੰਗ ਮਸ਼ੀਨ ਦੀ ਬਹੁਤ ਲੋੜ ਹੈ, ਕੱਪੜੇ ਨਹੀਂ ਧੋ ਪਾਉਂਦੀ ਭੈਣ, ਬਹੁਤ ਪਰੇਸ਼ਾਨੀ ਹੈ। ਤੇ ਪਹਿਲੀ ਵਾਸ਼ਿੰਗ ਮਸ਼ੀਨ ਦੀ ਸੇਵਾ ਇਹਨਾਂ ਦੇ ਘਰੋਂ ਸ਼ੁਰੂ ਕਰ ਰਹੇ ਹਾਂ।
ਚਲੋ, ਬਹੁਤ ਚੜ੍ਹਦੀ ਕਲਾ ਜੀ।
ਜੀ ਜੀ ਬਾਈ। ਭੈਣੇ ਆਓ ਜਰਾ।
ਆਇਆ ਭੈਣ, ਇੱਥੇ ਆ ਭੈਣ।
ਅੱਜ ਤੋਂ ਬਾਅਦ ਭੈਣ ਨੂੰ ਕਦੇ ਵਾਸ਼ਿੰਗ ਕੱਪੜੇ ਧੋਣ ਦੇ ਵਿੱਚ ਨਹੀਂ ਪਰੇਸ਼ਾਨੀ ਆਉਣ ਲੱਗੀ। ਭੈਣ ਨਾਲ ਦੀ ਨਾਲ ਪੂਰਾ ਕਰ ਦੇਗੀ।
ਹਾਂਜੀ।
ਸੋਚਿਆ ਸੀ ਕਦੇ?
ਨਹੀਂ ਨਹੀਂ, ਮੈਨੂੰ ਪੂਰਾ ਵਿਸ਼ਵਾਸ ਹੈ।
ਪੂਰਾ ਵਿਸ਼ਵਾਸ ਸੀਗਾ?
ਹਾਂਜੀ।
ਫਿਰ ਸੰਗਤ 'ਚ ਵੀ ਆਉਂਦੇ ਹੁੰਦੇ ਸ਼ਾਮੀ, ਮੈਂ ਦੇਖਿਆ।
ਹਾਂਜੀ।
ਹਨਾ?
ਹਾਂ, ਮੈਂ ਕਿਹਾ ਸੀ, ਬਾਬਾ ਜੀ ਕਹਿੰਦੇ ਸੀ ਆਵਾਂਗੇ, ਪਰ ਹਜੇ ਤੱਕ ਆਏ ਨਹੀਂ। ਪਰ ਹੁਣ ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰ ਸੰਗਤ ਦਾ, ਬਹੁਤ ਸ਼ੁਕਰ।
ਹਾਂਜੀ।
ਬਾਬਾ ਜੀ, ਕਿੰਨਾ ਚਾਅ ਚੜਦਾ ਸੀ ਨਾ ਛੋਟੇ ਹੁੰਦੇ ਸਾਨੂੰ ਹਨਾ, ਘਰੇ ਘਰੇ ਨਵਾਂ ਚੀਜ਼ ਆਉਂਦੀ ਸੀ ਨਾ, ਵਾਸ਼ਿੰਗ ਮਸ਼ੀਨ ਹਨਾ।
ਹਾਂਜੀ, ਨਵੀਂ ਚੀਜ਼ ਆ। ਹਾਂਜੀ ਹਾਂਜੀ।
ਹਨਾ ਭੈਣੇ, ਸੰਗਤ ਨੇ ਤੁਹਾਡੇ ਲਈ ਭੇਜੀ ਹੈ।
ਹਾਂਜੀ, thank you ਸਾਰਿਆਂ ਨੂੰ ਮੇਰੇ ਵੱਲੋਂ।
ਹਨਾ। ਹਾਂ, ਗੁਰੂ ਕੋ ਸੁਨੇਹਾ ਦੇਣਾ ਚਾਹੋਗੇ ਗੁਰੂ ਨਾਨਕ ਦੀ ਸੰਗਤ ਨੂੰ?
ਹਾਂਜੀ, ਮੈਂ ਇਹੀ ਸੁਨੇਹਾ ਦਿੰਦੀ ਹਾਂ ਵੀ ਜੋ ਵੀ ਸਾਡੇ ਵਾਸਤੇ ਹੈਲਪ ਕਰ ਰਹੇ ਨੇ, ਇਹਨਾਂ ਦੀ ਬਹੁਤ ਮਿਹਰਬਾਨੀ।
ਕੋਈ ਹੋਰ ਮਨ ਚ ਹੈਗਾ ਕੁਝ ਇੱਛਾ ਤਾਂ ਗੁਰੂ ਨਾਨਕ ਦੀ ਸੰਗਤ ਨੂੰ ਸੁਨੇਹਾ ਲਾ ਦਿਓ, ਸੰਗਤ ਨੇ ਆਪੇ ਕਰ ਦੇਣਾ ਪੂਰਾ।
ਕੋਈ ਗੱਲ ਨਹੀਂ, ਇਹਨਾਂ ਨੂੰ ਸਭ ਤੋਂ ਯਾਨੀ ਕਿ ਸਾਡੀ ਪਰੇਸ਼ਾਨੀ ਦੇ ਇਹਨਾਂ ਨੂੰ ਸਭ ਤੋਂ ਜ਼ਿਆਦਾ ਪਤਾ ਹੈ, ਜੋ ਜੋ ਲੋੜ ਸੀ।
ਜੀ, 25 ਦਿਨ ਤੋਂ ਤੁਹਾਡੇ ਪਿੰਡੇ ਬੈਠੇ ਹਾਂ ਅਸੀਂ ਲਗਾਤਾਰ, ਹਨਾ?
ਠੀਕ। ਹਾਂਜੀ।
ਦੇਖਦੇ ਹੁੰਦੇ ਹੋ?
ਹਾਂਜੀ, ਦੇਖਦੇ ਹਾਂ। ਤੁਹਾਡੇ ਤਾਂ ਬਹੁਤ ਚਰਚੇ ਹੁੰਦੇ ਸੀ, ਪਰ ਨਹੀਂ, ਬਹੁਤ ਵਧੀਆ ਕਹਿੰਦੇ ਸੀ ਬਾਬਾ ਜੀ ਆਏ ਨੇ, ਹੁਣ ਬਸ ਆਪਣੀ ਹੱਲ ਪੂਰੇ ਹੋ, ਯਾਨੀ ਕਿ ਮਨੋਕਾਮਨਾ ਪੂਰੀ ਹੋ ਜਾਂਦੀ।
ਉਹ ਵਾਹਿਗੁਰੂ, ਕਈ ਵਾਰ ਨਾ ਇੰਨਾ ਛੋਟਾ ਮਹਿਸੂਸ ਕਰਦੇ ਨਾ ਸੱਚੀ, ਉਹ ਨਾ ਗੁਰੂ ਸਾਹਿਬ ਨੇ ਐਡੇ ਜੋਗੇ ਕਰਤਾ।
ਮੇਰੇ ਭਾਬੀਆਂ ਕਹਿੰਦੇ ਹੁੰਦੇ ਸੀ ਬਾਬਾ ਜੀ ਆਏ ਨੇ, ਵੀ ਇਹ ਬਹੁਤ ਵਧੀਆ, ਹਰ ਇੱਕ ਨੂੰ ਪੂਰੀ ਤਰ੍ਹਾਂ ਉਹਨਾਂ ਦੀ ਦੇਖਭਾਲ ਕਰਦੇ ਨੇ।
ਅੱਛਾ। ਸ਼ੁਕਰ ਹੈ, ਸ਼ੁਕਰ। ਬਾਬਾ ਜਿਵੇਂ ਕੱਲ ਤੁਸੀਂ ਗੱਲ ਕਰ ਰਹੇ ਸੀ ਨਾ, ਸੱਚੀ ਉਹ ਬਾਰ-ਬਾਰ ਅੱਜ ਘਰ ਦੀ ਸੇਵਾ ਦੇ ਕੇ ਆਏ ਸੀਗੇ, ਬੜਾ ਅਕਾਲ ਪੁਰਖ ਨੇ ਕਮਾਲ ਕਰਾਤੀ ਨਾ, ਆਪਣੇ ਕੂਕਰਾਂ ਤੋਂ ਕਮਾਲ ਕਰਾਤੀ ਹੈ ਨਾ, ਐਡੇ ਜੋਗੇ ਕਰਤਾ।
ਕਿਸੇ ਦੇ ਹੰਝੂ ਪੋਚਣ ਜੋਗੇ ਹੋ ਗਏ, ਸ਼ੁਕਰ ਵਾਹਿਗੁਰੂ। ਨੰਬਰ ਥੱਲੇ ਚੱਲ ਰਹੇ ਹੈ ਕਿ ਹਾਂ, ਆਨਲਾਈਨ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਐਦਾਂ ਦੀ ਬਹੁਤ ਸਾਰੀ ਭੈਣਾਂ ਨੂੰ ਮਦਦ ਦੀ ਲੋੜ ਹੈ, ਬਟ ਉਹ ਤਾਂ ਪਹੁੰਚ ਕਰ ਪਾਉਂਦੀਆਂ ਜੇ ਤੁਸੀਂ ਉਹਨਾਂ ਤੱਕ ਵੀਡੀਓ ਪਹੁੰਚਾ ਪਾਉਂਦੇ ਹੋ। ਫਤਿਹ ਦੀ ਸਾਂਝ ਨਾਲ ਵੀਡੀਓ ਕਲੋਜ਼ ਕਰ ਰਹੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਭੈਣ ਮੇਰੀ, ਇਹ ਬਹੁਤ ਬਹੁਤ ਧੰਨਵਾਦ ਤੇਰਾ, ਸੇਵਾ ਦੇ ਲਾਇਕ ਸਮਝਿਆ। ਕਿਸੇ ਵੀ ਚੀਜ਼ ਦੀ ਲੋੜ ਹੋਈ ਨਾ, ਗੁਰੂ ਨਾਨਕ ਦੀ ਸੰਗਤ ਹੈ, ਰਵੀ ਭਾਈ ਦੇ ਘਰੇ ਸੁਨੇਹਾ ਲਾ ਦੀ, ਠੀਕ ਹੈ।